ਅਕਾਲੀ ਦਲ ਅਕਾਲੀ ਦਲ ਦੀ ਜਿਹੜੀ ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਅਕਾਲੀ ਦਲ ਪੰਜਾਬ 'ਚ ਮਰਦਾ ਤੇ ਪੰਜਾਬ ਦਾ ਨੁਕਸਾਨ ਹੋਏਗਾ। ਔਰ ਮੇਰਾ ਖਿਆਲ ਹੈ ਕਿ ਮੇਰੇ ਤੋਂ ਸਿਵਾਏ ਕੋਈ ਕਾਂਗਰਸੀ ਇਹ ਗੱਲ ਨਹੀਂ ਕਹਿੰਦਾ। ਮੈਂ ਪੰਜਾਬ ਦੀ ਬਿਹਤਰੀ ਲਈ ਇਹ ਕਹੂੰਗਾ ਕਿ ਸੁਖਬੀਰ ਸਿੰਘ, ਕਿਰਪਾ ਕਰਕੇ ਅਕਾਲੀ ਦਲ ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ 'ਚ ਆ, ਤੇ ਅਕਾਲੀ ਦਲ ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ ਜਿਹੜਾ ਪੰਜਾਬ 'ਚ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ। ਆ ਬੈਠੇ ਨੇ ਲਾਗੇ ਸੱਚਰ ਸਾਹਿਬ। ਸੱਚਰ ਸਾਹਿਬ, ਤੁਹਾਡੀ ਜਿਹੜੀ ਚੀਫ ਖਾਲਸਾ ਦੀਵਾਨ ਆ, ਉਹਦੇ ਵਿੱਚ ਆਰ ਐਸ ਐਸ ਨੇ ਸਿੱਧੇ ਰੂਪ 'ਚ ਇਲੈਕਸ਼ਨ ਲੜੀ ਕਿ ਨਹੀਂ ਲੜੀ?
ਬਿਲਕੁਲ।
ਜਿੱਦਣ ਸਾਡੀ ਸਿੱਖ ਆਰਗੇਨਾਈਜੇਸ਼ਨ ਇੰਸਟੀਟਿਊਸ਼ਨ ਹੈ ਜਿਹੜੀ, ਉਹਦੇ 'ਚ ਆਰ ਐਸ ਐਸ ਜਿੱਦਣ ਦਖਲ ਦੇਗੀ ਤੇ ਸਿੱਖੀ ਦਾ ਘਾਣ ਹੋ ਜਾਏਗਾ। ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰ ਐਸ ਐਸ ਜਿਹਨੂੰ ਰਾਸ਼ਟਰੀ ਸਿੱਖ ਸੰਗਤ ਕਹਿੰਦੇ ਨੇ, ਉਹ ਸਿੱਖੋ ਬਾਜੋ। ਬੇਸ਼ੱਕ ਅਕਾਲੀ ਦਲ ਮਾੜਾ ਗੋਲਕ ਚੋਰ ਆ, ਪਰ ਉਹ ਗੁਰੂ ਦੇ ਬਰਖਲਾਫ ਨਹੀਂ ਜਾਣਾ। ਮੈਂ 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 ਕਾਂਗਰਸੀ ਹਾਂ, ਮੈਂ ਉਹਨਾਂ ਦੇ ਬਹੁਤ ਬਰਖਲਾਫ ਹਾਂ। ਸੁਖਬੀਰ ਬਾਦਲ ਸਿਰਫ ਬਿਜ਼ਨਸ ਕਰ ਰਿਹਾ, ਪਰ ਅਕਾਲੀ ਦਲ ਨੂੰ ਡੋਬ ਰਿਹਾ। ਇਹਦੇ 'ਚ ਸੋਚਣਾ ਪਏਗਾ। ਮੈਂ ਇਹਨਾਂ ਸਾਰਿਆਂ ਨੂੰ ਜਿਹੜੇ ਕਹਿੰਦੇ ਆ ਨਾ, ਉਹ ਪੰਜ ਸੱਤ ਜਾਣੇ ਇਕੱਠੇ ਹੋਏ ਆ, ਉਹ ਇਕੱਠੇ ਹੋ ਕੇ ਬਾਦਲ ਬਾਅਦ ਚ ਮਾਰ ਲਿਓ, ਪਹਿਲਾਂ ਸਿੱਖੀ ਬਚਾ ਲਓ।
ਇੱਕ ਰੰਧਾਵਾ ਸਾਹਿਬ ਦਾ
ਉਹ ਭਰਾ, ਮੈਂ ਵੀ ਹੀਰੋ ਬਣ ਜਾਂਦਾ, ਮੈਂ ਵੀ ਨਹੀਂ ਐਕਟਿਵ ਹੋਣਾ, ਮੈਂ ਵੀ ਸੈਲੀਬ੍ਰਿਟੀ ਹੁੰਦਾ ਤੇ ਤੈਨੂੰ ਵੀ ਮੇਰੇ ਨਾਲ ਜਦੋਂ ਮੈਂ ਤੇਰੇ ਨਾਲ ਹੱਥ ਮਿਲਾਉਣਾ, ਤੂੰ ਕਹਿਣਾ ਕਿਆ ਬਾਤ ਹੈ, ਤੂੰ ਦੱਸ ਦੇਣਾ ਹੱਥ ਹੀ ਨਹੀਂ ਸੀ ਧੋਣੇ।
ਉਹ ਕੀ ਹੋਇਆ? ਤੇ ਉਹ ਪਠਾਨਕੋਟ ਵਾਲੇ ਲੋਕ ਜਿਹੜੇ ਗੱਲ ਕਰਦੇ ਵੀ ਸਾਡੇ ਤੇ ਮੁੱਦੇ ਨਹੀਂ ਜਿਹੜੇ ਜੀ ਬਿਲਕੁਲ ਹੀ ਨਹੀਂ ਚੁੱਕੇ ਗਏ, ਤੇ ਤੁਸੀਂ
ਮੇਰੀ ਮੇਰੀ ਗੱਲ ਸੁਣੋ, ਪਹਿਲਾ ਜਿਹੜਾ ਮੇਰੇ ਪ੍ਰਾਇਓਰਟੀ ਉੱਥੇ ਹੋਏਗੀ, ਸੁਜਾਨਪੁਰ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਮੀ ਹੈ। ਮੈਂ ਗਲੀਆਂ ਨਾਲੀਆਂ 'ਚ ਉੱਥੇ ਪੈਸਾ ਨਹੀਂ ਦੇਣਾ, ਉੱਥੇ ਲੋਕਾਂ ਦੀ ਦੋ ਦੋ ਤਿੰਨ ਤਿੰਨ ਲੱਖ ਦੀ। ਮੈਂ ਕੱਲ੍ਹ ਵੀ ਪਰਸੋਂ ਡੀਸੀ ਪਠਾਨਕੋਟ ਨਾਲ ਗੱਲ ਕੀਤੀ। ਮੈਂ ਡੀਸੀ ਸਾਹਿਬ, ਤੁਹਾਡੇ ਮੈਂ ਐਕਸੀਅਨ ਦੇ ਨਾਲ ਕਈ ਵਾਰੀ ਗੱਲ ਕਰ ਲਈ ਆ ਕਿ ਜਿਹੜਿਆਂ ਪਿੰਡਾਂ ਦੀ ਪਾਈਪਲਾਈਨ ਦੋ ਲੱਖ, ਤਿੰਨ ਲੱਖ, ਚਾਰ ਲੱਖ ਰੁਪਈਆ ਲੱਗਣਾ, ਉਹਨਾਂ ਪਿੰਡਾਂ ਦੀ ਮੈਨੂੰ ਲਿਸਟ ਦੇ ਦੇ, ਮੈਂ ਉਹਨਾਂ ਪਿੰਡਾਂ 'ਚ ਪਾਣੀ ਮੁਹੱਈਆ ਕਰਵਾ ਦੇਵਾਂ ਤਾਂ ਕਿ ਲੋਕ ਪਾਣੀ ਉੱਥੇ। ਕਿਸੇ ਦਿਨ ਮੇਰੇ ਨਾਲ ਚੱਲੋ, ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਪਾਣੀ ਹੈ ਨਹੀਂ, ਤੇ ਪੰਜਾਬ ਗਵਰਨਮੈਂਟ ਨੇ ਲਿਖ ਕੇ ਭੇਜ ਦਿੱਤਾ ਕਿ ਹਰ ਪਿੰਡ ਦੇ ਵਿੱਚ ਅਸੀਂ ਪਾਣੀ ਮੁਹੱਈਆ ਕਰਵਾ ਦਿੱਤਾ। ਇਹ ਪੰਜਾਬ ਗਵਰਨਮੈਂਟ ਨੇ ਗਲਤ ਲਿਖ ਕੇ ਭੇਜਿਆ। ਮੈਂ ਉਹਨਾਂ ਕਿਹਾ ਮੈਨੂੰ ਅੱਜ ਤੱਕ ਯਾਰ ਦੋ ਮਹੀਨੇ ਹੋ ਗਏ MP ਬਣਨ, MP ਉਹਨਾਂ ਦੇ ਮਗਰ ਫਿਰ ਰਿਹਾ, ਪਰ ਉਹ ਧਿਆਨ ਹੀ ਨਹੀਂ ਕਰ ਰਹੇ। ਇਸ ਕਰਕੇ ਪਹਿਲਾਂ ਉੱਥੇ ਕੰਮ ਕਰਾਂਗੇ ਪਾਣੀ, ਦੂਸਰਾ ਸੜਕਾਂ ਦੀ ਇੰਨੀ ਬੁਰੀ ਹਾਲਤ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ, ਮੇਰੇ ਖਿਆਲ ਮੁੱਖ ਮੰਤਰੀ ਸਾਹਿਬ ਅਜੇ ਉਸ ਮੋਡ 'ਚ ਨਹੀਂ ਗਏ, ਮੈਂ ਉਹਨਾਂ ਦੇ ਸੈਕਟਰੀ ਪੀ ਡਬਲਿਊ ਡੀ ਨੂੰ ਟੈਲੀਫੋਨ ਕੀਤਾ ਸੀ, ਮੈਂ ਸੈਕਟਰੀ ਗਵਰਨਮੈਂਟ ਆਫ ਇੰਡੀਆ ਨੂੰ P M G S Y ਨੂੰ ਮਿਲ ਕੇ ਆਇਆ ਸੀ। ਫੇਜ਼ ਫੋਰ ਆ ਗਿਆ, ਉਹਦੇ ਵਿੱਚ ਪੰਜਾਬ ਦੇ ਨਾਲ ਬੜਾ ਸਰਾਸਰ ਧੱਕਾ ਹੋਣ ਲੱਗਾ।
ਸਾਡੀਆਂ ਸੜਕਾਂ, ਸਾਡੀਆਂ ਜਿਹੜੀਆਂ ਸੜਕਾਂ ਨੇ, ਸਾਨੂੰ ਉਹਨਾਂ ਨੇ ਕਹਿਤਾ ਕਿ ਜੀ ਨਵੇਂ ਲਿੰਕ ਦਿੱਤੇ ਜਾਣਗੇ। ਪੰਜਾਬ 'ਚ ਤੇ ਨਵੇਂ ਲਿੰਕ ਦੀ ਲੋੜ ਹੀ ਨਹੀਂ। ਸਾਨੂੰ ਤੇ ਅਠਾਰਾਂ ਫੁੱਟ ਸੜਕਾਂ ਚਾਹੀਦੀਆਂ ਜਾਂ ਸਟਰੈਂਥਨਿੰਗ ਚਾਹੀਦੀ ਹੈ ਕਿ ਸੜਕ ਜਿਹੜੀ ਆ ਮਜ਼ਬੂਤ ਹੋਣੀ ਚਾਹੀਦੀ ਹੈ। ਤੇ ਜਦੋਂ ਉਹ ਆ ਗਿਆ, ਪੰਜਾਬ ਦੀ ਇੱਕ ਸੜਕ ਵੀ ਨਹੀਂ ਬਣੀ। ਪੰਜਾਬ ਦੇ ਹਾਲਾਤ ਦੇ ਉੱਤੇ ਅਸੀਂ ਮੈਂ ਆਪਣੇ ਪ੍ਰਧਾਨ ਨੂੰ ਵੀ ਅਪੀਲ ਕਰੂੰਗਾ, ਸਰਦਾਰ ਅਮਰਿੰਦਰ ਰਾਜੇ ਵੜਿੰਗ ਨੂੰ, ਕਿ ਆਪਾਂ ਇਕੱਠੇ ਹੋ ਕੇ ਹੋਮ ਮਿਨਿਸਟਰ ਸਾਹਿਬ ਕੋਲੋਂ ਟਾਈਮ ਲਈਏ। ਜੋ ਪੰਜਾਬ ਦੇ ਹਾਲਾਤ ਨੇ, ਜਿਸ ਤਰੀਕੇ ਨਾਲ ਗੈਂਗਿਜ਼ਮ ਵੱਧ ਰਿਹਾ, ਜਿਵੇਂ ਗੈਂਗਸਟਰ ਵੱਧ ਰਹੇ ਨੇ, ਜਿਵੇਂ ਪਾਕਿਸਤਾਨ ਤੋਂ ਅਸਲਾ ਆ ਰਿਹਾ, ਜਿਸ ਤਰ੍ਹਾਂ ਚਿੱਟਾ ਹੋਮ ਡਿਲੀਵਰੀ ਸ਼ੁਰੂ ਹੋ ਗਈ ਆ, ਜਿਸ ਤਰੀਕੇ ਦੇ ਨਾਲ ਅਸਲਾ ਆ ਗਿਆ, ਇਹਦੇ 'ਚ ਸਾਨੂੰ ਧਿਆਨ ਦੇਣਾ ਪਏਗਾ। ਪੰਜਾਹ ਕਿਲੋਮੀਟਰ ਤੱਕ ਗਵਰਨਮੈਂਟ ਆਫ ਇੰਡੀਆ ਕਹਿੰਦੀ ਆ ਕਿ ਬੀਐਸਐਫ ਦਾ ਕੰਟਰੋਲ ਆ, ਤੇ ਫਿਰ ਕਿਉਂ ਨਹੀਂ ਗਵਰਨਮੈਂਟ ਆਫ ਇੰਡੀਆ ਕਰ ਰਹੀ? ਜਾਂ ਤੇ ਉੱਠ ਕੇ ਚਲੀ ਜਾਏ ਪਹਿਲੇ ਵਾਂਗੂ, ਤੇ ਜਾਂ ਫਿਰ ਪੰਜਾਬ ਪੁਲਿਸ ਦੇ ਨਾਲ ਇਹ ਸਹਿਯੋਗ ਕਰਕੇ ਤੇ ਇਹਨਾਂ ਨੂੰ ਗੁੰਡਿਆਂ ਨੂੰ ਨੱਥ ਪਾਵੇ।
ਪਰ ਸਰਕਾਰ ਕਹਿ ਰਹੀ ਹੈ, ਡਾਟਾ ਜਿਹੜਾ ਸਰਕਾਰ ਦਿੰਦੀ ਹੈ, ਉਹ ਕਹਿੰਦੀ ਜੀ ਸਭ ਤੋਂ ਜ਼ਿਆਦਾ ਰਿਕਵਰੀ ਸਾਡੇ ਟਾਈਮ ਤੇ ਹੋਈ।
ਰੰਧਾਵਾ ਸਾਹਿਬ, ਤੁਸੀਂ ਗਵਰਨਮੈਂਟ ਆਫ ਇੰਡੀਆ ਦੀ ਗੱਲ ਕੀਤੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਉਸ ਟਰਬਲ 'ਚ ਨਹੀਂ ਪਾਉਣਾ ਚਾਹੁੰਦਾ। ਤੁਸੀਂ ਇਕੱਲੇ ਇਕੱਲੇ ਤੇ ਸਾਰੇ ਹੀ ਕਹੀ ਜਾਂਦੇ ਹੋ ਕਿ ਹੋਮ ਡਿਲੀਵਰੀ ਸਟਾਰਟ ਹੋ ਗਈ, ਛੱਡੀਓ ਗੱਲ।
ਨਹੀਂ, ਸਰਕਾਰ ਨੇ ਡਾਟਾ ਦਿੱਤਾ।
ਨਾ ਡਾਟੇ ਯਾਰ ਜਿਹੜੇ ਮਰਜ਼ੀ ਕਰ ਦਿਓ, ਡਾਟਾ ਗਿਆ ਕਿੱਥੇ?
ਰੰਧਾਵਾ ਸਾਹਿਬ, ਤੁਸੀਂ ਗਵਰਨਮੈਂਟ
ਲੈ ਕੇ ਆਉਣ, ਕਿੱਥੇ ਵਿਖਾਈ ਜਾਂਦੇ ਨੇ ਡਾਟੇ? ਮੈਂ ਵੀ ਬਹੁਤ ਪੜ੍ਹ ਲਏ ਨੇ। ਕਿੱਥੇ?
ਰੰਧਾਵਾ ਸਾਹਿਬ
ਮੈਂ ਇੱਕ ਮਿੰਟ ਮੈਂ ਦੱਸਦਾ। ਉੱਥੋਂ ਕਈਆਂ ਪਿੰਡਾਂ ਚੋਂ ਪਿਸਟਲ ਫੜੇ ਜਾਂਦੇ ਨੇ ਤੇ ਦੂਜੇ ਦਿਨ ਯਾਰ ਜ਼ਮਾਨਤ ਹੋ ਜਾਂਦੀ ਹੈ। ਕਿਉਂ ਹੁੰਦੀ ਆ? ਇਲੀਗਲ ਵੈਪਨਸ ਫੜੇ ਜਾਂਦੇ ਨੇ। ਉਹ ਮੈਂ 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 ਲੋਕਾਂ ਵਿੱਚ ਗੱਲ ਨਹੀਂ ਦੱਸੀ। ਇੱਕ ਪਿੰਡ 'ਚ ਪੈ ਗਏ, ਇਹੋ ਗੈਂਗਸਟਰ ਪੈ ਗਿਆ, ਉਹ ਦੋਵੇਂ ਭਰਾ ਉਹਦੇ ਮਗਰ ਮੋਟਰਸਾਈਕਲ ਲੈ ਕੇ ਦੌੜੇ, ਅੱਗੋਂ ਪੁਲਿਸ ਨਹੀਂ ਆਈ। ਇੱਕ ਪਿੰਡ ਗਿੱਲਾਂ ਵਾਲੀ, ਉੱਥੇ ਰਤਨ ਸਿੰਘ ਦਾ ਪਿੰਡ ਆ ਮੂਲੋ ਵਾਲੀ, ਐਸ ਐਚ ਓ ਉਸ ਟਾਈਮ ਦਾ ਕਰੀ ਜਾਏ। ਮੇਰੀ ਵਾਈਫ ਨੇ ਟੈਲੀਫੋਨ ਕੀਤਾ ਫਿਰ ਕਿ ਐਸ ਐਚ ਓ ਸਾਹਿਬ ਚੋਰ ਫੜ ਕੇ ਬੈਠੇ ਨੇ। ਉਹ ਕਹਿੰਦਾ ਜੀ ਉਹਨਾਂ ਨੂੰ ਕਹੋ ਮੇਰੇ ਕੋਲ ਪਹਿਲਾਂ ਰਿਪੋਰਟ ਲਿਖਾਉਣ। ਡੇਰਾ ਬਾਬਾ ਨਾਨਕ ਦਾ ਐਸ ਐਚ ਓ ਕਹਿ ਰਿਹਾ। ਕਮਾਲ ਹੋ ਗਈ ਕਿ ਪਹਿਲੋਂ ਚੋਰ ਛੱਡ ਕੇ ਆਉਣ ਤੇ ਫੇਰ ਚੋਰਾਂ ਦੀ ਰਿਪੋਰਟ ਲਿਖਾਉਣ ਤੇ ਫੇਰ ਪੁਲਿਸ ਜਾਏਗੀ। ਤੇ ਉੱਥੇ ਪੰਦਰਾਂ ਦਿਨ ਧਰਨਾ ਲੱਗਾ ਰਿਹਾ ਕਿ ਚੋਰਾਂ ਨੂੰ ਹਾਰ ਕੇ ਡੀਆਈਜੀ ਨੂੰ ਇੰਟਰਵੀਨ ਕਰਨਾ ਪਿਆ ਕਿ ਚੋਰੀ ਠੀਕ ਹੋਈ ਆ ਤੇ ਔਰ ਰਿਕਵਰੀ ਹੋ ਗਈ ਆ। ਤੇ ਰਿਕਵਰੀ ਨਹੀਂ ਅਜੇ ਹੋਈ, ਚੋਰਾਂ ਦਾ ਪਤਾ ਲੱਗ ਗਿਆ ਕਿ ਚੋਰਾਂ ਨੇ ਪੰਦਰਾਂ ਤੋਲੇ ਸੋਨਾ, ਪਹਿਲੋਂ ਬਾਪ ਫੌਜ 'ਚ ਸੀ, ਉਹਦੀ ਮੌਤ ਹੋਈ, ਫਿਰ ਬਾਪ ਦਾ ਬੇਟਾ ਉਹਦੀ ਫੌਜ 'ਚ ਮੌਤ ਹੋ ਗਈ, ਤੇ ਹੁਣ ਨੌ ਸਾਲ ਦਾ ਬੱਚਾ ਉਹਦੇ ਪਰਿਵਾਰ ਦਾ ਪੰਦਰਾਂ ਤੋਲੇ ਸੋਨਾ ਚੋਰ ਕੱਢ ਕੇ ਲੈ ਗਏ। ਪੰਜਾਬ ਪੁਲਿਸ, ਪੰਜਾਬ ਦੇ ਜਿਹੜੇ ਸਾਡੀ ਹਿੰਦ ਫੌਜ ਦੇ ਜਵਾਨ ਨੇ, ਉਹਨਾਂ ਨੂੰ ਵੀ ਇਨਸਾਫ ਦੇਣ ਲਈ ਤਿਆਰ ਨਹੀਂ।
ਰੰਧਾਵਾ ਸਾਹਿਬ, ਪੰਜਾਬ ਦੇ ਨਾਲ ਨਾਲ ਹੁਣ ਹਰਿਆਣਾ ਦੇ ਵੀ ਚੋਣ ਹੈ, ਅਹ ਬਹੁਤ ਮਿਹਨਤ ਲੱਗਦੀ ਪਈ ਸਾਰੇ ਹਨਾ, ਤੇ ਰਾਮ ਰਹੀਮ ਦੀ ਬੇਲ ਬਾਰੇ ਕੀ ਕਹੋਗੇ?
ਜਿੱਤਾਂਗੇ। ਯਾਰ ਮੇਰੀ ਗੱਲ ਸੁਣੋ, ਪੰਜਾਬ ਸਰਕਾਰ ਇਹ ਮੇਰੇ ਬਜਾਏ ਨਾ ਇਹ ਜਿਹੜੇ ਤੁਹਾਡੇ ਇੱਥੋਂ ਦੇ ਮੰਤਰੀ ਬਹੁਤ ਇੰਟੈਲੀਜੈਂਟ, ਬੜਾ ਪੜ੍ਹਿਆ ਲਿਖਿਆ ਮੰਤਰੀ ਆ, ਮੇਰੇ ਖਿਆਲ 'ਚ ਉਹ ਮੇਰੇ ਨਾਲੋਂ ਤੁਹਾਨੂੰ ਵਧੀਆ ਜਵਾਬ ਦੇ ਸਕਦਾ। ਤੁਹਾਨੂੰ ਯਾਰ ਉਹ ਸਾਰਾ ਦਿਨ ਪਤੀਲਿਆਂ 'ਚ ਕੜਛੀ ਮਾਰਦਾ, ਕੀ ਗੱਲ ਉਹ ਰਾਮ ਰਹੀਮ ਤੇ ਕੜਛੀ ਨਹੀਂ ਮਾਰੂ? ਉਹਨੂੰ ਉਹਨੂੰ ਦੱਸਣਾ ਨਹੀਂ ਚਾਹੀਦਾ ਕਿ ਰਾਮ ਰਹੀਮ ਦੀ ਕਿਉਂ ਨਹੀਂ ਪੰਜਾਬ ਗਵਰਨਮੈਂਟ ਜਾਂਦੀ ਹਾਈ ਕੋਰਟ 'ਚ? ਤੁਹਾਡੇ ਟਾਈਮ ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਕੋਲ ਭਾਵੇਂ ਤਿੰਨ ਮਹੀਨੇ ਰਿਹਾ, ਮੈਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲੈ ਲਈ ਸੀ। ਬੇਸ਼ੱਕ ਹਾਈ ਕੋਰਟ ਨੇ ਸਾਨੂੰ ਨਹੀਂ ਪਰਮਿਸ਼ਨ ਦਿੱਤੀ, ਪਰ ਅਸੀਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲੈ ਕੇ ਜੇਲ੍ਹ ਦੇ ਵਿੱਚ ਉਹਦੀ ਇੰਟਰੋਗੇਸ਼ਨ ਕਰਨ ਗਏ ਤੇ ਪੰਜਾਬ ਕੋਰਟ ਨੇ ਕਿਉਂ ਨਹੀਂ ਉਹਦੇ ਤੇ ਸਟੈਂਡ ਲਿਆ? ਕਿਉਂ ਨਹੀਂ ਅਪੋਜ਼ ਕਰ ਰਹੀ ਜਾ ਕੇ ਹਾਈ ਕੋਰਟ 'ਚ? ਕਿਉਂ ਨਹੀਂ ਸੁਪਰੀਮ ਕੋਰਟ 'ਚ ਜਾ ਰਹੀ? ਇਹ ਜਿਹੜੀ ਪਰੋਲ ਹੁੰਦੀ ਆ, ਪਰੋਲ ਤੁਹਾਡੀ ਇਹ ਦੂਜੇ ਦਿਨ ਨਹੀਂ ਮਿਲਦੀ, ਫਰਲੋ ਦੂਜੇ ਦਿਨ ਨਹੀਂ ਮਿਲਦੀ, ਇਹ ਇਹ ਚਾਰ ਚਾਰ ਪੰਜ ਪੰਜ ਮਹੀਨੇ ਦੀ ਨਹੀਂ ਹੁੰਦੀ। ਦੋ ਮਹੀਨੇ ਢਾਈ ਮਹੀਨੇ ਤੋਂ ਵੱਧ ਪਰੋਲ ਤੇ ਛੁੱਟੀਆਂ ਨਹੀਂ ਮਿਲ ਸਕਦੀਆਂ। ਇਹ ਹਰਿਆਣਾ ਗੌਰਮੈਂਟ ਵੋਟਾਂ ਲੈਣ ਲਈ ਕਰੇ, ਹਰਿਆਣਾ ਗੌਰਮੈਂਟ ਢਿੱਲ ਲਾ ਲੇ, ਇਸ ਰਾਮ ਰਹੀਮ ਨੂੰ ਐਕਸਪੋਜ਼ ਹੋ ਗਿਆ, ਇਹਨੂੰ ਵੋਟ ਕੋਈ ਨਹੀਂ ਪਾਏਗਾ। ਇੱਥੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸ ਦੇਣੀ ਚਾਹੁੰਦਾ, ਮੈਂ ਰਾਜਸਥਾਨ 'ਚ ਇਲੈਕਸ਼ਨ ਕਰਵਾ ਕੇ ਆਇਆ, ਗੰਗਾ ਨਗਰ 'ਚ ਇਹਨਾਂ ਦਾ ਮੇਨ ਇਹਨਾਂ ਦਾ ਡੇਰਾ ਗੰਗਾ ਨਗਰ ਤੇ ਹਨੂੰਮਾਨਗੜ੍ਹ 'ਚ ਸਾਡੀਆਂ ਗਿਆਰਾਂ ਸੀਟਾਂ ਸੀਗੀਆਂ, ਅਸੀਂ ਗਿਆਰਾਂ ਚੋਂ ਨੌ ਜਿੱਤ ਕੇ ਆਏ ਹਾਂ। ਦੋ ਸੀਟਾਂ ਕਾਂਗਰਸ ਨੇ ਆਪਣੀ ਗਲਤੀ ਨਾਲ ਜਿਹੜੀ ਗੰਗਾ ਨਗਰ ਸੀ, ਉਹ ਅਸੀਂ ਜਿਸ ਬੰਦੇ ਨੂੰ ਦੇਣਾ ਚਾਹੁੰਦੇ ਸੀ ਉਹਨੂੰ ਨਹੀਂ ਦੇ ਕੇ, ਕਿਉਂਕਿ ਮੈਂ ਉਹਦਾ ਨਾਂ ਹੀ ਲੈ ਲੈਂਦਾ, ਬੜਾ ਵੱਡਾ ਉਹ ਸੀਗਾ ਸੈਂਡ ਦਾ ਕੰਟਰੈਕਟਰ ਸੀ, ਉਹ ਮੈਂ ਆਪਣੇ ਤੇ ਨਹੀਂ ਸੀ ਲੈਣਾ ਚਾਹੁੰਦਾ ਕਿ ਬੜੇ ਵੱਡੇ ਸੈਂਡ ਕੰਟਰੈਕਟਰ ਨੂੰ ਦੇ ਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਕਿਤੇ ਸਮਾਨ ਹੀ ਨਾ ਲੈ ਗਿਆ ਹੋਏ। ਮੈਂ ਕਿਹਾ ਜੀ ਮੈਂ ਨਹੀਂ ਜੀ ਇਹਨੂੰ ਦੇਣੀ, ਡਿਸਟ੍ਰਿਕਟ ਮੇਰਾ ਪ੍ਰਧਾਨ ਹੈ, ਇਹਨੂੰ ਦੇ ਦਿਓ। ਉਹ ਮੈਂ ਸੀਟ ਹਾਰਿਆ, ਮੈਂ ਮੈਂ ਮੇਰੇ ਕਰਕੇ ਉਹ ਹਾਰਿਆ। ਦੂਜੀ ਸੀਟ ਸੀਗੀ ਜਿਹਦਾ ਸੁਨੀਲ ਜਾਖੜ ਦਾ ਇਹ ਜੀਜਾ ਸੀ, ਉਹਦੇ 'ਚ ਕਿਹਾ ਗਿਆ ਇਹ ਪੁਰਾਣੇ ਕਾਂਗਰਸੀ ਆ। ਸਾਡਾ ਉੱਥੋਂ ਦਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਅਸ਼ੋਕ ਬਾਂਸਲ ਉਹ ਜਿੱਤ ਗਿਆ ਸੀ, ਦੋ ਸੀਟਾਂ ਹਾਰੇ, ਰਾਮ ਰਹੀਮ ਕਰਕੇ ਨਹੀਂ ਹਾਰੇ। ਅਸੀਂ ਗਿਆਰਾਂ ਦੀਆਂ ਗਿਆਰਾਂ ਸੀਟਾਂ ਹੀ ਜਿੱਤੇ ਦੇ ਬਰਖਲਾਫ।
ਰੰਧਾਵਾ ਸਾਹਿਬ, ਇੱਕ ਝਾਕੀਆਂ ਨਹੀਂ ਹੋ ਪਾ ਰਿਹਾ, ਉਹਨਾਂ ਨੇ ਵੀ ਪਿੱਛੇ ਜੇ ਰੌਲਾ ਪਿਆ, ਅਸਤੀਫਾ ਦੇ ਦਿੱਤਾ, ਖੁਸ਼ ਨਹੀਂ ਲੱਗ ਰਹੇ।
ਯਾਰ ਮੇਰੀ ਗੱਲ ਸੁਣ ਯਾਰ, ਤੂੰ ਤੇ ਪੁਰਾਣਾ ਵਾ, ਤੂੰ ਬੜੀਆਂ ਜਾਖੜ ਸਾਹਿਬ ਦੀਆਂ ਇੰਟਰਵਿਊ ਲੈਂਦਾ ਰਿਹਾ। ਉਹ ਬੰਦਾ ਸਾਰੀ ਜ਼ਿੰਦਗੀ ਦੁਖੀ ਰਹਿਣਾ, ਕਾਹਨੂੰ ਐਵੇਂ ਤੂੰ ਕਰੀ ਜਾਂਦਾ। ਉਹਨੂੰ ਚੀਫ ਮਿਨਿਸਟਰ ਬਣਾ ਦਿੰਦੇ ਆ, ਉਹਨੂੰ ਕੋਈ ਪਾਰਟੀ ਬਣਾ ਦੇ, ਉਹ ਫੇਰ ਵੀ ਦੁਖੀ ਰਹਿਣਾ।
ਕਾਰਨ
ਕਾਰਨ ਪਤਾ ਨਹੀਂ, ਜਿਹੜਾ ਬੰਦਾ ਜਿਹੜਾ ਬੰਦਾ ਰੱਬ ਵੱਲੋਂ ਹੀ ਦੁਖੀ ਜਾਵੇ, ਉਹਨੂੰ ਸੁਖੀ ਕੋਈ ਨਹੀਂ ਰਹਿ ਸਕਦਾ। ਜਿਹਨੂੰ ਸਾਰੀਆਂ ਚੀਜ਼ਾਂ ਮਿਲ ਜਾਣ, L O L O P L O P leader equal to chief minister ਹੁੰਦਾ। ਸਾਹਮਣੇ ਬੈਠਾ ਚੀਫ ਮਿਨਿਸਟਰ ਦੀ ਜਾਨ ਕੱਢ ਦਿੰਦਾ। ਤੇ ਆਪਾਂ ਯਾਰ ਉਹਨੂੰ ਕਰੀਏ, P C C president equal to chief minister ਹੁੰਦਾ। ਜਦੋਂ ਸਾਡੀ ਸੀਐਲਪੀ ਦੀ ਮੀਟਿੰਗ ਹੁੰਦੀ ਆ, ਚੀਫ ਮਿਨਿਸਟਰ ਨਹੀਂ ਹੁੰਦਾ, ਉਹਨੂੰ ਪ੍ਰੈਜ਼ਾਈਡ ਸਾਡਾ ਸਟੇਟ ਪ੍ਰੈਜ਼ੀਡੈਂਟ ਕਰਦਾ। ਤੇ ਇਹ ਜਦ ਖੁਸ਼ ਹੀ ਨਹੀਂ ਹੋ ਸਕਦਾ ਤੇ ਹੁਣ ਕੀ ਕੀਤਾ ਜਾ ਸਕਦਾ?
ਅਕਾਲੀ ਦਲ ਚੁੱਪ ਹੈ ਇਸ ਮਾਮਲੇ ਦੇ ਉੱਤੇ ਜੋ ਪੰਚਾਇਤੀ ਚੋਣਾਂ।